ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕਈ ਇਹ ਗੱਲ ਕਹਿੰਦੇ ਸੀ ਲੱਗਦਾ ਵੀ ਸੀ ਕਿ ਸਾਡਾ ਚੀਫ ਮਿਨਿਸਟਰ ਤਮਾਸ਼ੀ ਨਾ ਕੇਜਰੀਵਾਲ ਤੇ ਇਹ ਡਰਾਮੇ ਬਾਗਨੇ ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰ ਲਈ ਠੀਕ ਆ ਹਜ਼ਾਰ ਰੁਪਈਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕ ਵੀ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਹਾਬ ਬਹੁਤ ਗੱਲਾਂ ਸਲਾਮਾ ਦਿੰਨੇ ਹੋ ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਨੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਨੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਏ ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਵੀ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕੱਪ ਯਾਦ ਆ ਤੁਹਾਨੂੰ ਤੁਸੀਂ ਭੁੱਲ ਜਾਂਦੇ ਹੋ ਪਰ ਅੱਜ ਤਾਂ ਤੁਸੀਂ ਮਾਨ ਭੰਡ ਸਾਹਿਬ ਰਿਪੋਰਟ ਹੀ ਦੋਟ ਪਰ ਭੰਡ ਸਾਹਿਬ ਨੇ ਮਹਿਕਮੇ ਹੀ ਮੰਤਰੀਆਂ ਨੂੰ ਉਹ ਵੰਡੇ ਤੇ ਜਿਹੜੇ ਮਹਿਕਮੇ ਹੀ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜੋ ਜਿਹੜੇ ਐਸੇ ਰਾਜ ਦੇ ਮੰਤਰੀ ਹੋਣ ਉਹ ਵੀ ਦਮਚਰੇ ਉਹਨਾਂ ਦਾ ਕੀ ਕਸੂਰ ਆ ਉਹ ਆਪਣੇ ਦਫਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀਗੇ ਪੂੰਛ ਲਾ ਕੇ ਬਿਰਗੇ ਜਿਹੜੀ ਹੈ ਹੀ ਨਹੀਂ ਕੀ ਹਨ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀਆਂ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਨੇ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ ਮਹਿਕਮਾ ਹੈ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰਨੇ ਪਾਰਲੀਮੈਂਟ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ ਮਹਿਕਮੇ ਹੀ ਬਸ ਕਰੋ ਬਸ ਕਰੋ ਭੰਡਾ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਣ ਨਾ ਕਰੋ ਇੰਨਾ ਗਮਰਾਣ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਨੇ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਆ ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ ਕੀ ਕਰਦੇ ਹੋਣਗੇ ਉਹ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ ਕੀ ਕਰਦੇ ਹੋਣੀਆਂ ਤੇ ਜਿਹੜੇ ਭੰਡਾਰ ਸਾਹਿਬ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਤੇਰੇ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਭੰਡਾਰ ਸਾਹਿਬ ਨੂੰ ਭੇਜੀ ਜਾਂਦੇ ਉਹ ਭੰਡਾਰ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ ਇਹ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕੇ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਹੈ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਫੰਡ ਨੂੰ ਅੱਜ ਤਮਾਸ਼ਾ ਉੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸੰਗੇ ਸਰਕਾਰਾਂ ਦੀ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੀ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਨਹੀਂ ਹੈ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨਾਂ ਨੂੰ ਵੰਡਤੀਆਂ ਮੈਂ ਆਪ ਸਭ ਤੋਂ ਵੱਨਸੀ ਨੂੰ ਨੰਦ ਕੇ ਨਾ ਚਾਉਣਾ ਨਾ ਪੀਂ ਤਚਰਵਨ ਜਾਨਸੀ ਵੀ ਨੰ ਜਾਣ ਭੰਡ ਹੈਗੇ ਆ ਤੁਸੀਂ ਕਹਨੋ ਇਹਨਾਂ ਦਾ ਮਜਾ ਕਰਾਉਣ ਲੱਗੇ ਜਦ ਤੁਸੀਂ ਵੀ ਰਲੇ ਹੋਣੀ ਨਾਲ ਕਿੱਥੇ ਇਹ ਸਭ ਕੁਝ ਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ ਪਨਖਾਵਾ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨਹੀਂ ਜਾਨੀ ਬਣਾਈ ਬੈਠੇ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੁਣ ਜਾਨ ਬਚੜੇ ਨਾ ਤੋਂ ਰੱਬ ਬਖਸ਼ੇ ਨਾ ਤੋਂ ਇਹ ਮਹਾਰਾਜਾ ਸਤਵਾਲੀ ਸਾਹਿਬ ਕਦੇ ਤਾਂ ਜਦੋਂ ਪਤਾ ਨਹੀਂ ਆਪਾ ਹੁਣ ਸਟੇਜ ਹੀ ਦੂਜੀ ਚੰਨੇ ਆ ਗਏ ਲੋ ਕਿਹਦਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ ਕਿਹੜੇ ਮੰਤਰੀ ਨਾਲ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇ ਕੇ ਘਰ ਘਰ ਤੁਹਾਡਾ ਹੱਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਨਿਕਲੋ ਕਿਹੜੇ ਮੂੰਹ ਨਾਲ ਤੁਸੀਂ ਅਫਸਰਾਂ ਨੂੰ ਕਿਹੜੇ ਮੂਨਾ মিডিਆ ਨੂੰ ਕਿਹੜੇ ਮੂਨਾ ਤੁਸੀਂ ਲੋਕਾਂ 'ਚ ਜਾਓਗੇ ਪਰ ਤੁਹਾਡਾ ਕੀ ਉਹ ਕਹਿੰਦੇ ਮਸ਼ਰਮਾ ਦੀ ਡੁੱਲਗੀ ਢਾਲ ਉਹ ਕਹਿੰਦੇ ਅਸੀਂ ਤਾਂ ਚੱਲਦੇ ਚੱਟ ਚੱਟੀ ਪੁੰਜੀ ਢੋਲ ਗਈ ਝਟਕੇ ਗਾਨੇ ਥੋੜਾ ਤਾਂ ਉਹ ਸਾਲਾ ਹੈ ਇਸ ਲੈਵਲ ਤੋਂ ਵੀ ਉੱਤੇ ਦੇ ਸ਼ਰਮ ਮੁੱਖ ਮੰਤਰੀ ਬੇਗਹਿਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ 'ਚ ਕੋਈ ਨਹੀਂ ਬਣਿਆ ਜੇ ਥੋੜੀ ਜਿਹੀ ਵੀ ਤੁਹਾਨੂੰ ਮਾੜੀ-ਮੋਟੀ ਵੀ ਆਪਣੇ ਆਪ ਤੇ ਆਪਣੇ ਚ ਗੈਰਤ ਆ ਅਸਤੀਫਾ ਦੇ ਦਿਓ ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ 'ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਤਿੰਨ ਸਮੂਹ ਹੁਣ ਰੋਜ਼ ਨੰਗਾ ਹੋਣਾ ਰੋਜ਼ ਕੱਪੜੇ ਲੈਣੇ ਇਸ ਕਰਕੇ ਜਿਹੜਾ ਵੀ ਜਿੰਨਾ ਕ ਬਚੇ ਆ ਉਹਦਾ ਪਾਜ ਕੇ ਨਿਕਲ ਲੋ ਚੰਗੇ ਰਹੋ ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਕਰਪਟ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਐ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਤਲਾ ਰੋਡਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾਂ ਦਿਨਾਂ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲਾਂ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ ਐ एसएसपीਆਂ ਨਹੀਂ ਕਮਿਸ਼ਨਰਾਂ ਨਹੀਂ ਛੁੱਟੀਆਂ ਕਰਤੀਆਂ ਜਿਨ੍ਹਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਪੂਤਲਾ ਅੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈਆਂ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ ਗੱਲ ਆ ਪਰ ਕਈਆਂ ਦੇ ਕੋਲ ਉਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅᱹਲੀ ਦੀ ਵਲੇਜ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜੇ ਤੇ ਇੱਕ ਡੀਸੀ ਡਿਸਮਿਸ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹਫ਼ਤਾ ਹੈ ਹਫ਼ਤਾ ਹਫ਼ਤਾ ਕਹਿੰਦੇ ਇਹ ਇੱਧਰ ਬੰਬੇਲ ਜਾਂ ਹੋਰ ਆ ਫਿਲਮਾਂ 'ਚ ਜਿਹੜੇ ਕਿਤੇ ਕਿਸੇ ਦਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫ਼ਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਏਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉ ਮੱਛੀ ਹੈ ਉਹ ਲੁੱਟ ਤਾਂ ਮੱਛੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਗੇ ਜਿਹਨੇ ਨਹੀਂ ਪਚਾਏ ਉਹ ਉੱਦੇ ਤੋਂ ਜਾਊ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਉਹਨੂੰ ਲੋਕਾਂ ਵਿੱਚ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਕਿ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦਿਆਂ ਪਿੱਛੇ ਨਹੀਂ ਕੰਮ ਕਰੀ ਉਹਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉੱਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟੇ ਨਾਲ ਦੀ ਬੰਦ ਕਰਨੀ ਉਹ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ